ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 10 ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ। ਪੱਛਮੀ ਸਿਸਟਮ ਇੱਕ ਵਾਰ ਮੁੜ ਤੋਂ ਸਰਗਰਮ ਹੈ। ਸੋ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਾਂ ਕਹਿ ਲਈਏ ਦੁਪਹਿਰ ਤੋਂ ਬਾਅਦ ਵੀ ਕਾਫੀ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਹੈ ਲੱਗੀ ਹੈ। ਸੋ ਇੱਕ ਜਿਹੜੀਆਂ ਚੱਕਰਵਾਤੀ ਹਵਾਵਾਂ ਦਾ ਜਿਹੜਾ ਸਰਕੂਲੇਸ਼ਨ ਹੈ, ਉਹ ਰਾਜਸਥਾਨ ਦੇ ਹਰਿਆਣੇ ਦੇ ਉੱਪਰ ਬਣਿਆ ਹੋਇਆ, ਮੱਧ ਪ੍ਰਦੇਸ਼, ਗੁਜਰਾਤ ਦੇ ਉੱਪਰ, ਗੁਜਰਾਤ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ, ਜਿਹਦੇ ਸਦਕਾ ਜਿਹੜੀਆਂ ਹਵਾਵਾਂ ਨੇ ਉਹ ਇੱਕ ਕੇਂਦਰਿਤ ਜਗ੍ਹਾ 'ਤੇ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ। ਸੋ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਜੀ, ਤੇ ਸਿਸਟਮ ਇਸ ਵੇਲੇ ਸਰਗਰਮ ਹੈ ਕੁਝ ਖੇਤਰਾਂ ਦੇ ਵਿੱਚ। ਅੱਜ ਰਾਤ ਨੂੰ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਉਹ ਮਾਲਵੇ ਦੇ ਖੇਤਰ ਹੋ ਸਕਦੇ ਨੇ ਜਾਂ ਦੁਆਬਾ, ਕਿਉਂਕਿ ਪਹਾੜਾਂ ਦੇ ਵਿੱਚ ਵੀ ਬੱਦਲ ਬਣ ਰਿਹਾ। ਜੇਕਰ ਇਹ ਹੇਠਾਂ ਉਤਰਦਾ ਹੈ ਤਾਂ ਦੁਆਬੇ ਦੇ ਖੇਤਰ ਕਵਰ ਹੋ ਸਕਦੇ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਮਾਲਵੇ ਖੇਤਰ ਦੇ ਵਿੱਚ ਵੀ ਅੱਜ ਰਾਤ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਅਗਲੇ 4 ਦਿਨਾਂ ਦੇ ਦਰਮਿਆਨ ਜੀ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਟੁੱਟਵੇਂ ਤੌਰ 'ਤੇ ਛਰਾਟੇ ਜਿਹੜੇ ਆ ਦਰਜ ਹੁੰਦੇ ਰਹਿਣਗੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਮੀਂਹ ਹੋ ਸਕਦਾ। ਕੁਝ ਖੇਤਰਾਂ ਦੇ ਵਿੱਚ ਲਿਮਟਡ ਗੜੇਮਾਰ, ਹਲਕੀ ਗੜੇਮਾਰ ਵੀ ਹੋ ਜੇ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਮਾਝੇ ਦੇ ਵੀ ਹੋ ਸਕਦੇ ਨੇ, ਦੁਆਬਾ ਜਾਂ ਫਿਰ ਪੁਆਧ ਮਾਲਵੇ ਦੇ, ਕੇਂਦਰੀ ਮਾਲਵੇ ਦੇ ਹੋ ਸਕਦੇ ਨੇ, ਪੱਛਮੀ ਮਾਲਵਾ ਵੀ ਹੋ ਸਕਦਾ ਜੀ। ਇਹ ਆਪਾਂ ਪਿੰਨ ਪੁਆਇੰਟ ਨਹੀਂ ਕਰ ਸਕਦੇ ਕਿ ਇਸ ਜ਼ਿਲ੍ਹੇ ਦੇ ਵਿੱਚ ਹੋਏਗਾ। ਇਹ ਸਿਸਟਮ ਕਾਫੀ ਵੱਡੇ ਖੇਤਰ ਨੂੰ ਕਵਰ ਕਰ ਰਿਹਾ, ਇਸ ਲਈ ਮੀਂਹ ਦੇ ਆਸਾਰ ਜ਼ਰੂਰ ਨੇ ਜੀ, ਹਲਕੀ ਗੜੇਮਾਰ ਦੇ ਆਸਾਰ ਨੇ। ਕਿਹੜੇ ਜ਼ਿਲ੍ਹੇ ਦੇ ਵਿੱਚ ਨੇ, ਇਹ ਕੁਦਰਤ ਦੇ ਹੱਥ ਵੱਸ ਹੈ। ਇਸ ਤੋਂ ਇਲਾਵਾ ਜੀ 10 ਤਰੀਕ ਤੱਕ ਹਾਲੇ ਸਿਸਟਮ ਇੱਥੇ ਹੀ ਹੈ ਅਤੇ ਜਿਹੜੇ ਆ ਛਰਾਟੇ, ਮੀਂਹ, ਗੜੇਮਾਰ ਦਰਜ ਹੁੰਦੇ ਰਹਿਣਗੇ। ਹਲਕੀ ਗੜੇਮਾਰ ਦੀ ਆਪਾਂ ਗੱਲ ਕਰਨੇ ਆ। ਜੇਕਰ ਆਪਾਂ ਅਪਡੇਟ ਦੇਖਦੇ ਹਾਂ ਮੌਸਮ ਵਿਭਾਗ ਦੀ, ਜੋ ਅਗਲੇ ਦਿਨਾਂ ਦੇ ਲਈ ਜਾਰੀ ਕੀਤੀ ਗਈ ਆ, yellow ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਜੀ ਲਗਭਗ 12 ਮਈ ਤੱਕ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਜੇਕਰ ਆਪਾਂ ਤਰੀਕ ਦੀ ਗੱਲ ਕਰਦੇ ਹਾਂ, ਡੇਟ ਦੀ ਗੱਲ ਕਰਦੇ ਹਾਂ, 12 ਮਈ ਤੱਕ ਜਿਹੜੇ ਆ ਥੰਡਰਸਟਾਰਮ, ਲਾਈਟਨਿੰਗ, ਸਕੁਆਲ ETC, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਅਗਲੇ 6 ਦਿਨਾਂ ਦੇ ਲਈ। 10-12 ਤਰੀਕ ਤੱਕ ਮੀਂਹਾਂ ਦਾ ਸਿਲਸਿਲਾ ਹਾਲੇ ਚੱਲੇਗਾ, ਠੰਡੀਆਂ ਹਵਾਵਾਂ ਚੱਲਣਗੀਆਂ, ਮੌਸਮ ਠੀਕ ਠਾਕ ਬਣੇ ਰਹਿਣ ਦੇ ਆਸਾਰ ਹੋਣਗੇ, ਬੱਦਲਵਾਈ ਉੱਪਰ ਦੀ ਬਣੇਗੀ। ਇਸ ਲਈ ਟੈਂਪਰੇਚਰ ਦੇ ਵਿੱਚ ਵੀ ਕੋਈ ਬਹੁਤਾ ਫੇਰ ਬਦਲ ਨਹੀਂ ਹੋਏਗਾ। ਜਿਹੜੇ ਟੈਂਪਰੇਚਰ ਰਾਤਾਂ ਦੇ 20 ਤੋਂ ਹੇਠਾਂ ਆਏ ਹੋਏ ਨੇ ਬਹੁਤੇ ਖੇਤਰਾਂ ਦੇ ਵਿੱਚ, ਉਹ ਇਸੇ ਤਰ੍ਹਾਂ ਸਟੇਬਲ ਰਹਿਣਗੇ। ਹੌਲੀ ਹੌਲੀ ਜਿਵੇਂ ਜਿਵੇਂ ਮੌਸਮ ਖੁੱਲ੍ਹੇਗਾ ਜੀ ਆਪਣੇ ਅੱਗੇ ਜਾਂਦੇ ਹੋਏ, ਯਾਨੀ ਕਿ 12, 13, 10 ਤੋਂ ਲੈ ਕੇ 11, 12 ਤਰੀਕ ਤੋਂ, ਉਸ ਤੋਂ ਬਾਅਦ ਫਿਰ ਗਰਮੀ ਇੱਕ ਵਾਰ ਫਿਰ ਤੋਂ ਬਹੁਤੇ ਖੇਤਰਾਂ ਦੇ ਵਿੱਚ ਦਸਤਕ ਦੇਵੇਗੀ ਜੀ। ਫਿਲਹਾਲ ਅਗਲੇ 4-5 ਦਿਨ ਜਿਹੜੇ yellow ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਲਈ। ਧੰਨਵਾਦ ਜੀ, ਸ਼ੁਕਰੀਆ।